ਮੂਡ ਕੀ ਹੈਗਾ ਪੰਜਾਬ ਵਿੱਚ ਗੱਠਜੋੜ ਨੂੰ ਲੈ ਕੇ?
ਟਿਲ ਨਾਓ ਅਲਾਇੰਸ ਦੇ ਉੱਤੇ ਮੇਰੇ ਨਾਲ ਬਤੌਰ congress ਪਾਰਟੀ ਦੇ ਪ੍ਰਧਾਨ ਕਿਸੇ ਪ੍ਰਕਾਰ ਦੀ ਕੋਈ ਡਿਸਕਸ਼ਨ ਨਹੀਂ ਕੀਤੀ।
ਜਿੱਥੇ ਵੀ ਸਟੇਟਸ ਦੇ ਵਿੱਚ, ਅੱਡ-ਅੱਡ ਸਟੇਟਸ ਦੇ ਵਿੱਚ ਸੱਤਾ ਧਿਰ ਦੇ ਨਾਲ ਅਲਾਇੰਸ ਕੀਤਾ ਹੈਗਾ congress ਨੇ, ਚਾਹੇ ਉਹ ਪੱਛਮ ਬੰਗਾਲ ਦੇ ਵਿੱਚ ਕੀਤਾ ਹੈਗਾ ਜਾਂ ਹੋਰ ਸਟੇਟ ਦਿੱਲੀ ਦੇ ਵਿੱਚ ਕੀਤਾ ਹੈਗਾ ਜਾਂ ਉੱਤਰ ਪ੍ਰਦੇਸ਼ ਦੇ ਵਿੱਚ ਕੀਤਾ, ਉੱਥੇ congress ਲਗਾਤਾਰ ਡਿੱਗਦੀ ਗਈ ਔਰ ਵਾਪਸ ਸੱਤਾ ਦੇ ਵਿੱਚ ਆ ਨਹੀਂ ਸਕੀ।
ਕਈ ਵਾਰੀ ਲੋਕ ਬਿਲਕੁਲ ਮਰੇ ਪਏ ਬੰਦੇ 'ਚ ਜਾਨ ਪਾ ਦਿੰਦੇ ਆ। ਤੁਸੀਂ ਦੇਖੋ ਨਾ, ਤੇਲੰਗਾਨਾ ਦੇ ਵਿੱਚ ਐਸੇ ਹਾਲਾਤ ਬਣੇ, ਅਸੀਂ ਕਿੱਥੋਂ ਉੱਠ ਕੇ ਜਾ ਕੇ ਸਰਕਾਰ ਬਣਾ ਦਿੱਤੀ।
ਹੁਣ Navjot Sidhu ਵਰਗੇ ਲੀਡਰ ਜਿਹੜੇ ਵੱਖਰੀਆਂ ਰੈਲੀਆਂ ਵੀ ਕਰਦੇ ਨੇ, ਪ੍ਰਤਾਪ ਬਾਜਵਾ ਉਹਨੂੰ ਕਹਿੰਦੇ ਕਿ ਇਹਨਾਂ ਦੀ ਇਹਨਾਂ ਗੱਲਾਂ ਕਰਕੇ ਅਸੀਂ 78 ਤੋਂ 18 ਤੇ ਆ ਗਏ।
ਕੋਈ ਇੱਕ ਅੱਧੇ ਬੰਦੇ ਨੂੰ ਆਦਤ ਹੁੰਦੀ ਹੈ, ਉਹ ਆਦਤ ਤੋਂ ਮਜਬੂਰ ਹੁੰਦੇ ਨੇ।
ਜਿਸ ਤਰ੍ਹਾਂ ਦੇ ਨਾਲ ਨਵਜੋਤ ਸਿੰਘ ਸਿੱਧੂ ਲਾਈਵ ਕਰਦੇ ਨੇ, ਇੱਕ ਜਿੱਤੇਗਾ ਪੰਜਾਬ, ਜਾਂ ਉਹ ਇਹ ਗੱਲ ਕਰਦੇ ਨੇ ਕਿ ਪੰਜਾਬ ਆਪਣਾ ਧਰਤੀ ਪੁੱਤਰ ਚੁਣੇਗਾ, ਉਹ ਧਰਤੀ ਪੁੱਤਰ ਕਾਂਗਰਸੀ ਹੋਏਗਾ, ਗੈਰ ਕਾਂਗਰਸੀ ਹੋਏਗਾ।
ਮੈਂ ਕੋਈ ਨਵਜੋਤ ਸਿੰਘ ਸਿੱਧੂ ਤੇ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਕਹਿੰਦੇ ਬਠਿੰਡੇ 'ਚ ਬੜਾ ਰੌਲਾ ਪਿਆ ਹੋਇਆ ਵੀ ਜਾਂ ਅਮਰਿੰਦਰ ਸਿੰਘ Raja ਵੜਿੰਗ ਇਲੈਕਸ਼ਨ ਲੜ ਰਹੇ ਨੇ ਇਸ ਵਾਰੀ ਜਾਂ ਅੰਮ੍ਰਿਤਾ ਵੜਿੰਗ ਹੁਣੀ ਇਲੈਕਸ਼ਨ ਲੜ ਰਹੇ।
ਨਹੀਂ ਨਹੀਂ, ਬਿਲਕੁਲ ਨਹੀਂ।
ਸਤਿ ਸ੍ਰੀ ਅਕਾਲ, Dainik Savera ਪੋਡਕਾਸਟ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪਮਿਲ ਭਾਟੀਆ। ਰਾਜਨੀਤੀ ਸੰਭਾਵਨਾਵਾਂ ਦੀ ਖੇਡ ਹੈ। ਪੰਜਾਬ ਦੇ ਵਿੱਚ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਕਿਹਦੇ ਨਾਲ ਗੱਠਜੋੜ ਕਰਨਗੀਆਂ, ਕਿਹੜੀ ਇਕੱਲਾ ਲੜਨਾ ਚਾਹੁੰਦੀ ਹੈ, ਸਾਰੇ ਆਪੋ ਆਪਣੇ ਭਾਰ ਤੋਲ ਕੇ ਵੇਖ ਰਹੇ ਨੇ। ਸਭ ਤੋਂ ਵੱਧ ਚਰਚਾ ਹੋ ਰਹੀ ਹੈ ਕਿ ਕੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸੱਤਾ ਧਿਰ ਤੇ ਮੁੱਖ ਵਿਰੋਧੀ ਧਿਰ ਇੱਕ ਮੰਚ ਤੇ ਆਉਣਗੇ, ਯਾਨੀ ਆਮ ਆਦਮੀ ਪਾਰਟੀ ਤੇ congress ਦਾ ਗੱਠਜੋੜ ਹੋਏਗਾ। ਹਾਲ ਹੀ ਦੇ ਵਿੱਚ CWC ਦੀ ਮੀਟਿੰਗ ਵੀ ਹੋਈ ਹੈ, ਉਸ ਨੂੰ ਲੈ ਕੇ ਪੰਜਾਬ congress ਦੇ ਲੀਡਰਾਂ ਦੇ ਵੱਖੋ ਵੱਖ ਪੱਖ ਹੈਗੇ ਨੇ। ਕੋਈ ਕਹਿ ਰਹੇ ਨੇ ਅਧਿਕਾਰ ਜਿਹੜੇ ਨੇ ਪਾਰਟੀ ਹਾਈ ਕਮਾਂਡ ਨੂੰ ਦੇ ਦਿੱਤੇ, ਪਾਰਟੀ ਹਾਈ ਕਮਾਂਡ ਦਾ ਫੈਸਲਾ ਸੁਪਰੀਮ ਹੋਵੇਗਾ। ਪਰ ਪੰਜਾਬ ਦੇ ਵਿੱਚ ਪੰਜਾਬ congress ਦੇ ਬਹੁਤ ਸਾਰੇ ਸੀਨੀਅਰ ਲੀਡਰ ਜਿਹੜੇ ਨੇ ਗੱਠਜੋੜ ਦੇ ਹੱਕ ਦੇ ਵਿੱਚ ਵੀ ਨਹੀਂ ਨਜ਼ਰ ਆ ਰਹੇ, ਖੁੱਲ੍ਹ ਕੇ ਮੰਚਾਂ ਤੇ ਬੋਲਦੇ ਨੇ। ਕੀ ਰਣਨੀਤੀ ਰਹੇਗੀ ਪੰਜਾਬ congress ਦੇ ਲਈ 92 ਸੀਟਾਂ ਵਾਲੀ ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਲਈ, ਔਰ ਜੇ ਗੱਠਜੋੜ ਹੁੰਦਾ ਹੈ ਤੇ ਕੈਂਪੇਨਿੰਗ ਕਿਸ ਤਰ੍ਹਾਂ ਦੀ ਹੋਏਗੀ ਤੇ ਹੱਥ 'ਚ ਹੱਥ ਪਾ ਕੇ ਕਿਵੇਂ ਚੱਲ ਸਕਣਗੇ? ਕੀ ਹਾਈ ਕਮਾਂਡ ਪੰਜਾਬ congress ਦੇ ਸਾਰੇ ਵਿਰੋਧ ਨੂੰ ਵੀਟੋ ਕਰਕੇ ਆਪਣਾ ਫੈਸਲਾ ਥੋਪੇਗੀ? ਇਹਨਾਂ ਸਾਰੇ ਮਸਲਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ congress ਦੇ ਪ੍ਰਧਾਨ ਤੇ ਡਾਇਨਾਮਿਕ ਲੀਡਰ ਨੇ ਪੰਜਾਬ ਦੇ ਅਮਰਿੰਦਰ ਸਿੰਘ Raja ਵੜਿੰਗ ਹੋਣਗੇ। Raja ਵੜਿੰਗ ਸਾਹਿਬ, ਬਹੁਤ ਬਹੁਤ ਸਵਾਗਤ ਹੈ Dainik Savera ਤੇ ਧੰਨਵਾਦ ਤੁਸੀਂ ਸਾਨੂੰ ਟਾਈਮ ਦਿੱਤਾ।
Thank you Pamil ਜੀ, ਹੋਰ ਕੀ ਹਾਲ ਹੈ ਤੁਹਾਡਾ? ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ ਜੀ। ਰਾਜਾ ਜੀ, ਤੁਸੀਂ ਦੱਸੋ ਪੰਜਾਬ congress ਦਾ ਕੀ ਹਾਲ ਚਾਲ ਹੈ, ਔਰ ਸਭ ਤੋਂ ਇੰਪੋਰਟੈਂਟ CWC ਦੀ ਮੀਟਿੰਗ ਹੋ ਕੇ ਹਟੀ ਹੈ, ਤੁਹਾਡੀ ਪਾਰਟੀ ਹਾਈ ਕਮਾਂਡ ਦਾ ਮੂਡ ਕੀ ਹੈਗਾ?
ਦੇਖੋ, ਜਿੱਥੋਂ ਤੱਕ congress ਦੇ ਹਾਲ ਚਾਲ ਦੀ ਗੱਲ ਹੈ, ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਹਾਲ ਚਾਲ congress ਪਾਰਟੀ ਦਾ ਹੋ ਨਹੀਂ ਸਕਦਾ ਪਵਿਲ ਜੀ। ਤੁਸੀਂ ਦੇਖਿਆ ਹੋਣਾ ਹੈ ਕਿ ਮਗਰਲੇ 1.5 ਸਾਲ ਤੋਂ ਜਦ ਕਿ ਪਾਰਟੀ ਬਹੁਤ ਬੁਰੀ ਤਰ੍ਹਾਂ ਹਾਰ ਗਈ ਸੀ ਵਿਧਾਨ ਸਭਾ ਦੇ ਚੁਣਾਵ, 18 ਸੀਟਾਂ ਤੇ ਕੇਵਲ ਰਹਿ ਗਈ ਸੀ, ਵੋਟ ਪਰਸੈਂਟੇਜ ਬਹੁਤ ਡਿੱਗਿਆ ਸੀ, ਬਹੁਤ ਸਾਰੇ ਲੀਡਰ ਸਾਡੇ ਚਲੇ ਗਏ ਸਨ ਪਾਰਟੀ ਛੱਡ ਕੇ, ਈਵਨ ਕਿ ਜਿਹੜੇ ਮੁੱਖ ਮੰਤਰੀ ਔਰ ਪ੍ਰਧਾਨ ਰਹੇ ਪਾਰਟੀ ਦੇ, ਉਹ ਵੀ ਚਲੇ ਗਏ ਸਨ। ਔਰ ਪਾਰਟੀ ਨੂੰ ਮੁੜ ਹੁਣ ਤੁਸੀਂ ਦੇਖਿਆ ਹੋਣਾ ਰੀਜੁਆਇਨਿੰਗ ਕਰਨ ਵਾਲਿਆਂ ਦੀ ਵੀ ਕਤਾਰ ਲੱਗੀ ਵੀ ਹੈ। ਬਹੁਤ ਸਾਰੇ ਲੋਕ ਪਾਰਟੀ ਦੁਆਰਾ ਰੀਜੁਆਇਨ ਕਰਕੇ, ਉਹੀ ਵੱਡੇ ਵੱਡੇ ਚਿਹਰੇ ਜਿਹੜੇ ਛੱਡ ਕੇ ਗਏ।
ਬਿਲਕੁਲ।
ਨਾਲ ਹੀ ਨਾਲ ਤੁਸੀਂ ਹਾਲ ਹੀ ਵਿੱਚ ਹੁਣੇ ਸੀ ਵੋਟਰ ਇੱਕ ਸਰਵੇ ਆਇਆ ਹੈ, ਜਿਹਦੇ ਵਿੱਚ ਪਾਰਟੀ ਨੂੰ ਸਭ ਤੋਂ ਵੱਡੀ ਪਾਰਟੀ congress ਪਾਰਟੀ ਨੂੰ ਦੱਸਿਆ ਗਿਆ ਹੈ ਕਿ 27% ਤੇ congress ਪਾਰਟੀ ਖੜੀ ਹੈ ਤੇ 5 ਤੋਂ 7 ਸੀਟਾਂ ਤੇ congress ਪਾਰਟੀ ਹੈ ਜਿਹੜੀ ਪਾਰਲੀਮੈਂਟ ਦੀਆਂ ਸੀਟਾਂ ਜਿੱਤ ਸਕਦੀ ਹੈ, ਜੇ ਇੰਡੀਵਿਜੂਅਲ ਅਸੀਂ ਚਾਰੇ ਲੜਦੇ ਹਾਂ ਤਾਂ।
27%
ਸੋ ਤੁਸੀਂ ਆਪ ਦੇਖ ਸਕਦੇ ਹੋ ਕਿ ਪਾਰਟੀ ਦਾ ਹਾਲ ਕੀ ਹੈ। ਇਹਦਾ ਮਤਲਬ ਪਾਰਟੀ ਦਾ ਹਾਲ ਬਹੁਤ ਬਿਹਤਰੀਨ ਤੇ ਚੰਗਾ ਹੈ।
ਸੁਧਰ
ਹਜੇ 6 ਮਹੀਨੇ ਬਾਕੀ ਨੇ ਪਾਰਲੀਮੈਂਟ ਦੇ ਚੁਣਾਵ ਦੇ ਵਿੱਚ, ਔਰ ਮੈਨੂੰ ਲੱਗਦਾ ਕਿ ਨੇੜੇ ਆਉਂਦੇ ਆਉਂਦੇ ਹੌਲੀ ਹੌਲੀ ਪੰਜਾਬ ਦੇ ਵਿੱਚ ਹੋਰ ਵੀ ਕਾਫੀ ਸੁਧਾਰ ਪਾਰਲੀਮੈਂਟ ਦੇ ਵਿੱਚ ਹੋਣਗੇ।
ਰਾਜਾ ਜੀ, ਜਿਹੜੀ ਮੈਂ ਗੱਲ ਕਹੀ, ਪਾਰਟੀ ਹਾਈ ਕਮਾਂਡ ਦਾ ਮੂਡ ਕੀ ਹੈਗਾ ਪੰਜਾਬ ਵਿੱਚ ਗੱਠਜੋੜ ਨੂੰ ਲੈ ਕੇ? ਤੁਸੀਂ ਹੋਵੋ ਜਾਂ ਪ੍ਰਤਾਪ ਬਾਜਵਾ ਹੋਣ ਜਾਂ ਸੀਨੀਅਰ ਲੀਡਰਸ਼ਿਪ ਹੈ, ਉਹ ਮੰਚਾਂ ਤੋਂ ਕਹਿੰਦੇ ਨੇ ਕਿ ਅਸੀਂ ਗੱਠਜੋੜ ਦੇ ਹੱਕ ਦੇ ਵਿੱਚ ਨਹੀਂ ਹੈਗੇ, ਪਰ congress ਦੇ ਵਿੱਚ ਕਿਸੇ ਵੀ ਸਟੇਟ ਦੇ ਸਟੇਟ ਯੂਨਿਟ ਦੇ ਫੈਸਲੇ ਨੂੰ ਵੀਟੋ ਕਰਨ ਦਾ ਅਧਿਕਾਰ ਤੁਹਾਡੇ ਹਾਈ ਕਮਾਂਡ ਕੋਲੇ ਹੈਗਾ। ਉਹਨਾਂ ਦਾ ਮੂਡ ਕੀ ਦੇਖ ਕੇ ਆਏ ਹੋ ਤੁਸੀਂ CWC ਚ?
ਵੀਟੋ ਕਰਨ ਦੀ ਲੋੜ ਨਹੀਂ ਹੈ। ਅਸੀਂ ਆਲਰੇਡੀ ਸਾਰੇ ਅਧਿਕਾਰ ਹਮੇਸ਼ਾ ਹੀ ਹਾਈ ਕਮਾਂਡ ਨੂੰ ਦਿੰਦੇ ਹਾਂ ਤੇ ਅੱਜ ਵੀ ਹਾਈ ਕਮਾਂਡ ਨੂੰ ਅਧਿਕਾਰ ਸੌਂਪੇ ਹੋਏ ਹੈ। ਲੇਕਿਨ ਕਦੇ ਹਾਈ ਕਮਾਂਡ ਨੇ ਮੇਰੇ ਰਾਜਨੀਤਿਕ ਕੈਰੀਅਰ ਦੇ ਵਿੱਚ ਵੀਟੋ ਨਹੀਂ ਕੀਤਾ, ਕਦੇ ਵੀ ਹਾਈ ਕਮਾਂਡ ਨੇ। ਲੋਕਾਂ ਦੀਆਂ ਭਾਵਨਾਵਾਂ ਤੁਸੀਂ ਦੇਖੋ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਉਤਾਰਿਆ ਹੈ, ਇਹ ਪੰਜਾਬ ਦੇ ਲੋਕਾਂ ਦੀ ਡਿਮਾਂਡ ਸੀ, ਪੂਰੀ congress ਦੀ ਡਿਮਾਂਡ ਸੀ ਕਿ ਅਮਰਿੰਦਰ ਸਿੰਘ ਉਤਰਨਾ ਚਾਹੀਦਾ ਹੈ। ਲੇਟ ਹੋ ਗਏ, ਹਾਲਾਂਕਿ ਸਾਲ ਪਹਿਲਾਂ ਉਤਰਨਾ ਚਾਹੀਦਾ ਸੀ, 1.5 ਸਾਲ ਪਹਿਲਾਂ। ਵੀਟੋ ਨਹੀਂ ਕੀਤਾ। ਜਦੋਂ ਸਾਰਿਆਂ ਦੀਆਂ ਭਾਵਨਾਵਾਂ, ਸਾਰੇ ਲੀਡਰ ਸਾਹਿਬਾਨਾਂ ਨੂੰ ਮਿਲੇ, ਜਾਣਕਾਰੀ ਲਈ ਖਰਗੇ ਸਾਹਿਬ ਦੇ ਅਧੀਨ ਇੱਕ ਕਮੇਟੀ ਬਣੀ, ਤਾਂ ਫੇਰ ਇਹ ਫੈਸਲਾ ਲਿਆ ਗਿਆ। ਅੱਜ ਵੀ ਕਿਸੇ ਪ੍ਰਕਾਰ ਦਾ ਵੀਟੋ ਮੈਨੂੰ ਨਹੀਂ ਲੱਗਦਾ, ਹਾਲਾਂਕਿ ਕਰ ਸਕਦੇ ਆ, ਲੇਕਿਨ ਨਹੀਂ ਕੀਤਾ ਜਾ ਰਿਹਾ। ਔਰ ਅੱਜ ਤੱਕ ਮੈਨੂੰ ਕਿਸੇ ਪ੍ਰਕਾਰ ਦਾ ਕੋਈ ਵੀ ਫੈਸਲਾ ਇਹ ਨਹੀਂ ਕਿਹਾ ਵੀ ਅਸੀਂ ਆਹ ਕਰਨ ਜਾ ਰਹੇ ਹਾਂ ਤੇ ਤੁਸੀਂ ਇਹਦਾ ਧਿਆਨ ਰੱਖਣਾ ਹੈ। ਸੋ ਇਹ ਸਾਡੀ ਪਾਰਟੀ ਦੀ ਖਾਸੀਅਤ ਹੈ। ਔਰ ਨਹੀਂ, ਮੂਡ ਦੀ ਗੱਲ ਮੈਂ ਦੱਸ ਰਿਹਾ।
ਕਹਿੰਦੇ ਕੀ ਹੋ, ਉਹਨਾਂ ਦਾ ਮੂਡ ਕੀ ਹੈਗਾ?
ਟਿਲ ਨਾਓ, ਮੈਂ ਅੱਗੇ ਵੀ ਸਾਰੇ ਪ੍ਰੈਸ ਰਿਪੋਰਟਰਸ ਨੂੰ ਦੱਸਿਆ ਕਿ ਟਿਲ ਨਾਓ ਅਲਾਇੰਸ ਦੇ ਉੱਤੇ ਮੇਰੇ ਨਾਲ ਬਤੌਰ congress ਪਾਰਟੀ ਦੇ ਪ੍ਰਧਾਨ ਕਿਸੇ ਪ੍ਰਕਾਰ ਦੀ ਕੋਈ ਡਿਸਕਸ਼ਨ ਨਹੀਂ ਕੀਤੀ। ਲੋਕਾਂ ਦੀਆਂ ਭਾਵਨਾਵਾਂ, congress ਪਾਰਟੀ ਦੇ ਵਰਕਰਾਂ ਦੀਆਂ ਭਾਵਨਾਵਾਂ, congress ਪਾਰਟੀ ਦੇ ਲੀਡਰ ਸਾਹਿਬਾਨਾਂ ਦੀਆਂ ਭਾਵਨਾਵਾਂ ਮੈਂ ਉਹਨਾਂ ਨੂੰ ਦੱਸ ਦਿੱਤੀਆਂ ਨੇ ਕਿ ਆਹ ਲੋਕਾਂ ਦੀਆਂ ਭਾਵਨਾਵਾਂ ਨੇ, ਆਹ ਲੀਡਰ ਸਾਹਿਬਾਨਾਂ ਦੀਆਂ ਭਾਵਨਾ ਨੇ ਫੈਸਲਾ। ਲੇਕਿਨ ਮੈਨੂੰ ਨਹੀਂ ਲੱਗਦਾ ਨਾ ਤਾਂ ਵੀਟੋ ਕੀਤੀ ਹੈ, ਨਾ ਉਹਨਾਂ ਨੇ ਇਸ ਤੋਂ ਬਾਅਦ ਕੱਲੀਆਂ ਭਾਵਨਾਵਾਂ ਮੈਂ ਜ਼ਰੂਰ ਪ੍ਰਗਟ ਕਰਤੀਆਂ, ਉਹਨਾਂ ਨੇ ਕਿਸੇ ਪ੍ਰਕਾਰ ਦਾ ਕੋਈ ਰੁਝਾਨ ਨਹੀਂ ਦੱਸਿਆ ਕਿ ਅਸੀਂ ਸਾਡਾ ਮੂਡ ਆ ਹੈ ਜਾਂ ਆਹ ਨਹੀਂ ਹੈ। ਮੈਨੂੰ ਲੱਗਦਾ ਕਿ ਕੋਈ ਵੀ ਡਿਸੀਜਨ ਲੈਣ ਤੋਂ ਪਹਿਲਾਂ congress ਪਾਰਟੀ ਦੇ ਮੇਰੇ ਨਾਲ ਔਰ ਸੀਐਲਪੀ ਪ੍ਰਤਾਪ ਸਿੰਘ ਬਾਜਵਾ ਨਾਲ ਗੱਲ ਜ਼ਰੂਰ ਕਰਨਗੇ। I don't think so, ਮੈਨੂੰ ਮੇਰੀ ਪਾਰਟੀ ਤੇ ਪੂਰਨ ਉਮੀਦ ਹੈ ਕਿਸੇ ਪ੍ਰਕਾਰ ਦੀ ਉਹ ਵੀਟੋ ਨਹੀਂ ਕਰੇਗੀ।
Raja ਜੀ, ਜਿਹੜੀਆਂ ਜਿੱਥੇ ਵੀ, ਹਾਂ, ਤੁਸੀਂ ਕੁਝ ਕਹਿਣ ਲੱਗੇ, ਜਿੱਥੇ ਵੀ ਸਟੇਟਸ ਦੇ ਵਿੱਚ, ਅੱਡ ਅੱਡ ਸਟੇਟਸ ਦੇ ਵਿੱਚ ਸੱਤਾ ਧਿਰ ਦੇ ਨਾਲ ਅਲਾਈਅੰਸ ਕੀਤਾ ਹੈਗਾ congress ਨੇ, ਚਾਹੇ ਉਹ ਪੱਛਮ ਬੰਗਾਲ ਦੇ ਵਿੱਚ ਕੀਤਾ ਹੈਗਾ ਜਾਂ ਹੋਰ ਸਟੇਟ ਦਿੱਲੀ ਦੇ ਵਿੱਚ ਕੀਤਾ ਹੈਗਾ ਜਾਂ ਉੱਤਰ ਪ੍ਰਦੇਸ਼ ਦੇ ਵਿੱਚ ਕੀਤਾ, ਉੱਥੇ congress ਲਗਾਤਾਰ ਡਿੱਗਦੀ ਗਈ ਔਰ ਵਾਪਸ ਸੱਤਾ ਦੇ ਵਿੱਚ ਆ ਨਹੀਂ ਸਕੀ।
ਨਾ।
ਤੁਹਾਨੂੰ ਲੱਗਦਾ ਕਿ ਜੇ ਇਹ ਸੰਭਾਵਨਾਵਾਂ ਬਣਦੀਆਂ ਨੇ, ਪੰਜਾਬ ਦੇ ਵਿੱਚ ਗੱਠਜੋੜ ਹੁੰਦਾ, ਤੇ ਇਹਦੀ ਬੈਕਫਾਇਰ ਕਰਨ ਦੀ ਜਿਹੜੀ ਸਥਿਤੀ ਬਹੁਤ ਜ਼ਿਆਦਾ ਰਹਿਣੀ ਆ ਔਰ congress ਇਹ ਝੱਲ ਚੁੱਕੀ ਹੈ ਪਹਿਲੇ?
ਨਹੀਂ, ਹਰ ਸਟੇਟ ਦਾ ਡਿਫਰੈਂਟ ਡਿਫਰੈਂਟ ਸਿਨੈਰੀਓ ਰਹਿੰਦਾ brother, it's depend on the leadership. ਜ਼ਰੂਰੀ ਨਹੀਂ ਹੈ, ਤੁਸੀਂ ਕਈ ਵਾਰੀ ਕਹਿੰਦੇ ਕਿ ਕਈ ਵਾਰੀ ਆਪਣੇ ਆਮ ਉਦਾਹਰਨ ਦੇ ਦਿੰਦੇ ਕਿ ਫਲਾਨਾ ਬੰਦਾ ਤਾਂ ਜਦੋਂ ਜਿੱਤਦਾ ਉਦੋਂ ਸਰਕਾਰ ਨਹੀਂ ਆਉਂਦੀ ਹੈ। ਸੋ ਹਰ ਪ੍ਰਦੇਸ਼ ਦਾ ਅਲੱਗ-ਅਲੱਗ ਲੋਕਾਂ ਦਾ ਮੂਡ ਹੈ, ਉੱਥੇ ਲੀਡਰਸ਼ਿਪ ਕਿਹੋ ਜਿਹੀ ਹੈ। ਕਈ ਵਾਰੀ ਲੋਕ ਬਿਲਕੁਲ ਮਰੇ ਪਏ ਬੰਦੇ 'ਚ ਜਾਨ ਪਾ ਦਿੰਦੇ ਆ। ਤੁਸੀਂ ਦੇਖੋ ਨਾ, ਤੇਲੰਗਾਨਾ ਦੇ ਵਿੱਚ ਐਸੇ ਹਾਲਾਤ ਬਣੇ, ਅਸੀਂ ਕਿੱਥੋਂ ਉੱਠ ਕੇ ਜਾ ਕੇ ਸਰਕਾਰ ਬਣਾਤੀ। ਸੋ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ ਕਿ ਉਹਨਾਂ ਸਟੇਟਾਂ ਦੇ ਹਾਲਾਤ ਐਸੇ ਹੋ ਗਏ, ਉੱਥੇ ਸਾਡੇ ਕੋਲ ਲੀਡਰਸ਼ਿਪ ਨਹੀਂ, ਅਸੀਂ ਕੰਮ ਕਰ ਸਕੇ। ਅਦਰਵਾਈਜ਼ ਇੱਕ ਨਵਾਂ ਬੰਦਾ ਵੀ ਜਾ ਕਰ ਕੰਮ ਖੜਾ ਕਰਕੇ ਪੂਰੀ ਬਿਲਡਿੰਗ ਬਣਾ ਸਕਦਾ ਹੈ। ਹਾਂ, ਨੁਕਸਾਨ ਕੀ ਹੈ, ਫਾਇਦੇ ਕੀ ਹੈ, ਇਹਦੇ ਬਾਰੇ ਜ਼ਰੂਰ ਸਾਨੂੰ ਜ਼ਰੂਰ ਸੋਚਣਾ ਪਏਗਾ। ਪਰ ਇਹ ਗੱਲ ਨਹੀਂ ਮੈਂ ਕਹਿਣ ਲੱਗਿਆ ਕਿ ਵੀ ਤੁਸੀਂ ਕਿਤੇ ਕਿਤੇ ਗੱਠਜੋੜ ਹੋਇਆ, ਉੱਥੋਂ ਅਸੀਂ ਖਤਮ ਹੋ ਗਏ ਜਾਂ ਖਤਮ ਹੋ ਜਾਵਾਂਗੇ।
ਨਹੀਂ, ਪਰ ਉਹ ਐਗਜ਼ਾਮਪਲ ਤੇ ਸਾਡੇ ਕੋਲੇ ਹੈਗੀ ਆ ਨਾ congress ਕੋਲੇ।
ਟੂ ਬੀ ਵੈਰੀ ਓਨੈਸਟ, ਇੱਕ ਸਮਾਂ ਹੈ ਬਹੁਤ ਦੇਸ਼ ਦੇ ਅੰਦਰ ਬੜਾ ਸਾਲ ਰਾਜ ਕੀਤਾ, ਬਹੁਤ ਸਾਰੀਆਂ ਲੋਕ ਵਿਕਲਪ ਭਾਲਦੇ ਰਹਿੰਦੇ ਨੇ।
ਔਰ ਉਹ ਵੱਡੀਆਂ ਸਟੇਟਾਂ ਨੇ।
ਤੁਸੀਂ ਦੇਖੋ, congress ਤੇ ਅਕਾਲੀ ਦਲ ਦਾ ਰਾਜ ਰਿਹਾ ਪੰਜਾਬ ਦੇ ਅੰਦਰ, ਤੀਜਾ ਬਦਲਾਅ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਆਈ। ਆਮ ਆਦਮੀ ਪਾਰਟੀ, ਲੋਕਾਂ ਨੇ ਇਹ ਸੋਚਿਆ ਕਿ ਯਾਰ let's see, ਦੂਜੀ ਪਾਰਟੀ ਨੂੰ ਵੀ ਅਸੀਂ ਵੇਖੀਏ। ਸੋ ਇਹ ਕਦੇ ਕਦੇ ਆਉਂਦਾ ਰਹਿੰਦਾ ਹੈ, ਬਟ ਮੈਨੂੰ ਨਹੀਂ ਲੱਗਦਾ ਕਿ ਅਲਾਈਅੰਸ ਕਰਨਾ ਜਾਂ ਨਾ ਕਰਨਾ, ਨਾ ਕਿ ਅਸੀਂ ਕਰਨ ਜਾ ਰਹੇ ਹਾਂ ਅਲਾਈਅੰਸ। ਇਹ ਹਰ ਸੂਬੇ ਦੀ ਅਲੱਗ-ਅਲੱਗ ਸਥਿਤੀ ਹੁੰਦੀ ਹੈ, ਕੀ ਹਾਲਾਤ ਹੋਣਗੇ। ਇਹ ਅੱਜ ਮੈਂ 4 ਸਾਲਾਂ ਦੇ ਬਾਰੇ ਜਾਂ ਨੈਕਸਟ 5 ਸਾਲਾਂ ਦੇ ਬਾਰੇ ਹਾਲਾਤਾਂ ਬਾਰੇ ਮੈਂ ਅੱਜ ਪ੍ਰੈਡਿਕਸ਼ਨ ਨਹੀਂ ਕਰ ਸਕਦਾ ਕਿ ਕੀ ਹਾਲਾਤ ਹੋਣਗੇ। ਹੋ ਸਕਦਾ congress ਪਾਰਟੀ ਬਹੁਤ ਮਜ਼ਬੂਤ ਹੋਵੇ, ਹੋ ਸਕਦਾ ਉਹਦਾ ਨੁਕਸਾਨ ਹੋ ਜਾਏ। ਇਹ ਤਾਂ ਜਨਤਾ ਦੇ ਮੂਡ ਤੇ ਔਰ ਨਤੀਜਿਆਂ ਤੇ ਪਤਾ ਲੱਗੇਗਾ ਕਿ ਕੀ।
ਬਹੁਤ ਸਾਰੇ ਪੋਲੀਟੀਕਲ ਐਨਾਲਿਸਟ ਇਹ ਗੱਲ ਕਹਿੰਦੇ ਆ ਕਿ ਕਹਿੰਦੇ ਜਿਹੜੇ ਜਿੰਨਾ ਠੋਕ ਕੇ ਵਿਰੋਧ ਕਰ ਰਹੇ ਆ, ਉਹ ਕਿਤੇ ਨਾ ਕਿਤੇ ਨਾ ਆਪਣਾ ਭਾਰ ਤੋਲ ਕੇ ਦੇਖ ਰਿਹਾ ਕਿ ਕੱਲ ਨੂੰ ਜੇ ਕਿਤੇ ਕਿਸੇ ਕਾਮਨ ਮਿਨੀਮਮ ਏਜੰਡੇ ਤੇ ਆਣਾ ਪਵੇ ਤੇ ਅਸੀਂ ਬਾਰਗੇਨਿੰਗ ਕਰਨ ਦੀ ਸਥਿਤੀ ਦੇ ਵਿੱਚ ਹੋਈਏ।
ਨਹੀਂ, ਕੋਈ ਭਾਰ ਤੋਲਣ ਵਾਲੀ ਗੱਲ ਨਹੀਂ ਹੈ। ਅਸੀਂ ਤਾਂ ਨਿਰੰਤਰ ਸਰਕਾਰ ਦੇ ਖਿਲਾਫ ਉਹਨਾਂ ਆਵਾਜ਼ ਉਠਾ ਰਹੇ ਹਾਂ, ਹਰ ਮੁੱਦੇ ਤੇ ਸਰਕਾਰ ਨੂੰ ਘੇਰ ਰਹੇ ਹਾਂ। ਰੋਜ਼ਾਨਾ ਸਾਡੇ ਧਰਨੇ ਪ੍ਰਦਰਸ਼ਨ ਹੁੰਦੇ ਨੇ। ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਉਹਨਾਂ ਤੇ ਰੋਜ਼ਾਨਾ ਅਸੀਂ ਟਿੱਪਾ ਟਿੱਪਣੀ ਕਰਦੇ ਹਾਂ। ਬਹੁਤ ਸਾਰੇ ਫਰੰਟਸ ਤੇ ਅੱਜ ਆਮ ਆਦਮੀ ਪਾਰਟੀ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ। ਬਿਲਕੁਲ ਨਹੀਂ ਭਾਰ ਤੋਲੇ ਜਾ ਰਹੇ। ਸੱਚ ਨੂੰ ਸੱਚ ਕਹਿਣਾ, ਆਪਦੀ ਸਰਕਾਰ ਸੀ ਉਦੋਂ ਵੀ ਕਹਿੰਦੇ ਸੀ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਮੁੱਖ ਮੰਤਰੀ ਸੀ ਉਦੋਂ ਵੀ ਟੋਕਾ ਟੋਕੀ ਕਰ ਦਿੰਦੇ ਸੀ ਕਿ ਇੱਥੇ ਤੁਸੀਂ ਗਲਤ ਹੋ। ਔਰ ਮੇਰਾ ਖਿਆਲ ਸਾਨੂੰ ਸਿਖਾਇਆ ਵੀ ਇਹ ਗਿਆ Rahul Gandhi ਜੀ ਦੁਆਰਾ ਕਿ ਬੇਸ਼ੱਕ ਆਪਣੀ ਸਰਕਾਰ ਹੋਵੇ, ਜਿੱਥੇ ਜਨਤਾ ਦੇ ਹਿੱਤ ਦੀ ਗੱਲ ਹੈ ਤੁਸੀਂ ਠੋਕ ਕੇ ਗੱਲ ਕਰਨੀ ਹੈ, ਬੇਸ਼ੱਕ ਅਲਾਇੰਸ ਦੀ ਗੱਲ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ। ਸੋ ਅਸੀਂ ਠੋਕ ਕੇ ਆਪਦੇ ਲੋਕਾਂ ਦਾ ਤੇ ਪੰਜਾਬ ਦੀ ਜਨਤਾ ਦਾ ਪੱਖ ਰੱਖਣਾ। ਮੈਂ ਤੁਹਾਨੂੰ ਫੇਰ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਕਿਸੇ ਪ੍ਰਕਾਰ ਦਾ ਫੈਸਲਾ ਸਾਡੇ ਤੇ ਥੋਪਿਆ ਜਾਏਗਾ। ਫੈਸਲਾ ਉਹ ਹੋਏਗਾ ਜੋ ਪੰਜਾਬ ਦੀ ਜਨਤਾ ਤੇ congress ਪਾਰਟੀ ਨੂੰ ਮਨਜ਼ੂਰ ਹੋਏਗਾ।
Raja ਵੜਿੰਗ ਆਪਣੀ ਪਾਰਟੀ ਹਾਈ ਕਮਾਂਡ ਨੂੰ as a state president objection, ਇਤਰਾਜ਼ ਕੀ ਦੱਸਦੇ ਨੇ ਕਿ ਕਿਉਂ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ 'ਚ ਅਲਾਇੰਸ ਨਹੀਂ ਹੋਣਾ ਚਾਹੀਦਾ? ਤੁਸੀਂ ਕੁਝ ਤੇ ਜੋ ਫੀਡਬੈਕ ਦਿੱਤਾ।
ਮੈਂ ਬਿਲਕੁਲ ਕੀ ਦੱਸ ਕੇ ਆਇਆ, ਕੀ ਨਹੀਂ ਦੱਸ ਕੇ ਆਇਆ, ਕਿਉਂਕਿ ਬਤੌਰ congress ਪਾਰਟੀ ਦਾ ਪ੍ਰਧਾਨ ਅਗਰ ਮੈਂ ਤੁਹਾਡੇ ਚੈਨਲ ਤੇ ਆ ਕੇ ਇਹ ਗੱਲ ਦੱਸ ਦਿਆਂਗਾ ਕਿ ਮੈਂ ਆਪਦੀਆਂ ਭਾਵਨਾ ਕੀ ਪ੍ਰਗਟ ਕਰਕੇ ਆਇਆ, ਤਾਂ ਇਹ ਮੇਰੇ ਵਾਸਤੇ ਚੰਗੀ ਗੱਲ ਨਹੀਂ ਹੈ। ਪਾਰਟੀ ਦੀਆਂ ਬਹੁਤ ਸਾਰੇ ਲੀਡਰ ਦੱਸ ਦਿੰਦੇ ਨੇ। ਮੇਰਾ ਖਿਆਲ ਬਹੁਤ ਸਾਰੀਆਂ ਐਸੀਆਂ ਗੱਲਾਂ ਹੁੰਦੀਆਂ ਜਿਹੜੀਆਂ ਕਿ ਤੁਸੀਂ ਪਾਰਟੀ ਦੇ ਫੋਰਮ ਤੇ ਜਾਂ ਪਾਰਟੀ ਪਲੇਟਫਾਰਮ ਤੇ ਹੀ ਰੱਖ ਸਕਦੇ ਹੋ। ਬਹੁਤ ਸਾਰੇ ਲੀਡਰ ਹੁੰਦੇ ਆ ਕਿ ਜਿਹੜੀ ਅੰਦਰ ਗੱਲ ਕਰਕੇ ਆਉਂਦੇ ਉਹੀ ਸਾਰੇ ਦੀ ਸਾਰੀ ਉਹ। ਸੋ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀ ਨਹੀਂ ਦੱਸਣ ਵਾਲੀਆਂ ਹੁੰਦੀਆਂ। ਸੋ ਮੈਂ ਕੀ ਭਾਵਨਾਵਾਂ ਦੱਸ ਕੇ ਆਇਆ ਬਤੌਰ congress ਪਾਰਟੀ ਦਾ ਪ੍ਰਧਾਨ, ਮੇਰੀਆਂ ਵੀ ਕੋਈ ਰਿਸਟ੍ਰਿਕਸ਼ਨਸ ਹੈਗੀਆਂ because ਮੈਂ ਉਸ ਪੋਸਟ ਤੇ ਬੈਠਾ। ਸੋ ਇਸ ਕਰਕੇ ਪਮਲ ਜੀ, ਮੈਂ ਇਸ ਗੱਲ ਦੀ ਮਾਫੀ ਮੰਗਦਾ ਤੁਹਾਡੇ।
ਪਰ ਤੁਹਾਡੇ ਜਿਹੜੇ ਐਮਪੀ ਨੇ, ਐਮਪੀਜ਼ ਦੇ ਲਈ ਚੋਣ ਲਈ ਹੀ ਇਲੈਕਸ਼ਨ ਹੋਣੀਆਂ ਨੇ। ਤੁਹਾਡੇ ਜਿਹੜੇ ਐਮਪੀ ਨੇ ਗੁਰਜੀਤ ਸਿੰਘ ਔਜਲਾ ਨੇ ਜਾਂ ਜਿਹੜੇ ਮੁਹੰਮਦ ਸਦੀਕ ਨੇ, ਤੁਹਾਡੇ ਉਹ ਵੀ ਪਾਰਟੀ ਦੇ ਸੀਨੀਅਰ ਲੀਡਰ ਹੋ ਗਏ। ਮੁਹੰਮਦ ਸਦੀਕ ਉਹਨਾਂ ਨੇ ਕਿਹਾ ਕਿ ਪਾਰਟੀ ਇਹ ਕਰਨਾ ਚਾਹੁੰਦੀ ਹੈ, ਅਲਾਇੰਸ ਕਰਨਾ ਚਾਹੁੰਦੀ ਹੈ, ਔਰ ਅਸੀਂ ਪਾਰਟੀ ਨੂੰ ਕਹਿ ਦਿੱਤਾ ਵੀ ਜੋ ਤੁਹਾਡਾ ਫੈਸਲਾ ਹੋਏਗਾ ਅਸੀਂ ਉਹਨੂੰ ਮੰਨਾਂਗੇ। ਔਰ ਉਹ ਕਹਿੰਦੇ ਨੇ ਕਿ ਪਾਰਟੀ ਹਾਈ ਕਮਾਂਡ ਅਲਾਇੰਸ ਕਰਨਾ ਚਾਹੁੰਦੀ ਹੈ।
I don't know, Sadiq ਸਾਹਿਬ ਦੇ ਆਪਣੇ ਵਿਚਾਰ ਹੋਣਗੇ, ਉਹਨਾਂ ਨੇ ਕੀ ਕਿਹਾ, ਬਟ ਮੈਨੂੰ ਨਹੀਂ ਪਾਰਟੀ ਨੇ ਕਿਹਾ। ਮੈਂ ਹੁਣੇ ਖਰਗੇ ਸਾਹਿਬ ਤੇ ਰਾਹੁਲ ਜੀ ਨੂੰ ਮਿਲ ਕੇ ਆਇਆ। ਮੈਂ ਵੀ ਉਸੇ ਅਸੀਂ ਉਲਟਾ ਇਹਨਾਂ ਸਾਰੇ ਲੋਕਾਂ ਨੂੰ ਨਾਲ ਲੈ ਕੇ ਗਏ ਸੀਗੇ। ਸਾਨੂੰ ਨਹੀਂ ਕਿ ਪਾਰਟੀ ਨੇ ਕਿਹਾ ਕਿ ਅਸੀਂ ਅਲਾਇੰਸ ਕਰਨਾ ਚਾਹੁੰਦੇ ਹਾਂ। ਮੈਨੂੰ ਬਿਲਕੁਲ ਨਹੀਂ ਕਿਹਾ ਕਿ ਪਾਰਟੀ ਅਲਾਇੰਸ ਕਰਨਾ ਚਾਹੁੰਦੀ ਹੈ।
ਤੁਸੀਂ ਖੜਗੇ ਸਾਹਿਬ ਤੇ Rahul Gandhi ਨੂੰ ਮਿਲ ਕੇ ਆਏ ਹੋ। ਜੈਰਾਮ ਰਮੇਸ਼ ਉਹਨਾਂ ਨੇ ਵੀ ਇੱਕ ਸਟੇਟਮੈਂਟ ਦਿੱਤੀ ਹੈ 2-3 ਦਿਨ ਪਹਿਲਾਂ, ਤੁਸੀਂ ਸੁਣੀ ਹੋਏਗੀ।
Might be they will talk, ਉਹ ਗੱਲ ਕਰ ਰਹੇ ਹੋਣ ਇੰਡੀਆ ਅਲਾਇੰਸ ਦੀ।
ਹਾਂ, ਨਹੀਂ ਨਹੀਂ, ਉਹ ਤੇ ਗੱਲ ਕਰ ਰਹੇ ਆ, ਕਹਿੰਦੇ ਜਿਹੜੀ ਸੀਟ ਸ਼ੇਅਰਿੰਗ ਹੈ ਜਾਂ ਜਿਹੜਾ ਗੱਠਜੋੜ ਹੈਗਾ ਹੋਣਾ, ਉਹ ਖੁੱਲੇ ਮਨ ਤੇ ਬੰਦ ਮੂੰਹ ਨਾਲ ਕਰਨਾ ਚਾਹੀਦਾ ਔਰ ਇਦਾਂ ਹੀ ਸਾਰਿਆਂ ਨੂੰ ਐਡਜਸਟ ਕਰਨਾ ਚਾਹੀਦਾ।
ਪਤਾ ਨਹੀਂ ਜੈਰਾਮ ਰਮੇਸ਼ ਜੀ ਕੀ ਕਿਹਾ, ਪਰ ਉਹਨਾਂ ਨੇ ਹੋ ਸਕਦਾ ਇੰਡੀਆ ਅਲਾਈਅੰਸ ਤੇ ਗੱਲ ਕੀਤੀ ਹੋਵੇ ਕਿ ਇੰਡੀਆ ਅਲਾਈਅੰਸ ਜਿਹੜਾ ਹੋ ਰਿਹਾ, ਉਹ ਸਾਡਾ ਗੱਠਜੋੜ ਹੋ ਰਿਹਾ ਹੈ। ਜ਼ਰੂਰੀ ਨਹੀਂ ਹੈ ਕਿ ਇੰਡੀਆ ਅਲਾਈਅੰਸ ਦੇ ਵਿੱਚ ਅਸੀਂ ਕਿਸੇ ਸੂਬੇ ਦੇ ਵਿੱਚ ਇਕੱਠੇ ਚੁਣਾਵ ਲੜੀਏ। ਕੇਰਲਾ ਦੇ ਵਿੱਚ ਹੋ ਸਕਦਾ ਅਸੀਂ ਅਲੱਗ-ਅਲੱਗ ਚੁਣਾਵ ਲੜੀਏ, ਵੈਸਟ ਬੰਗਾਲ ਦੇ ਵਿੱਚ ਅਸੀਂ ਅਲੱਗ-ਅਲੱਗ ਲੜੀਏ, ਪੰਜਾਬ ਦੇ ਵਿੱਚ ਅਲੱਗ-ਅਲੱਗ ਲੜੀਏ। ਕੇਂਦਰ ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਤੇ ਯਾਨੀ ਕਿ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ, ਦੇਸ਼ ਦੀ ਡੈਮੋਕ੍ਰੇਸੀ ਵਾਸਤੇ ਤਮਾਮ ਲਾਈਕ ਮਾਈਂਡਡ ਪਾਰਟੀਆਂ ਇਕੱਠੀਆਂ ਹੋਈਆਂ, ਉੱਥੇ ਇਕੱਠੇ ਰਹਿਣ, ਸਾਨੂੰ ਕੀ ਇਤਰਾਜ਼ ਹੈ? ਸਾਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ। ਔਰ ਮੈਂ ਇਹ ਬਾਕੀ ਫੈਸਲਾ ਤਾਂ, ਅੰਤਿਮ ਨਿਰਣੈ ਤਾਂ ਖਰਗੇ ਸਾਹਿਬ ਤੇ Rahul Gandhi ਨੇ ਲੈਣਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਉਹ ਭਾਵਨਾਵਾਂ ਪ੍ਰਗਟ ਕਰ ਚੁੱਕੇ ਆ।
ਪਰ ਰਾਜਾ ਜੀ, ਤੁਸੀਂ ਇੱਕ ਪ੍ਰਧਾਨ ਨੇ ਪਾਰਟੀ ਦਾ ਡਿਸਪਲਿਨ ਮੇਨਟੇਨ ਕਰਕੇ ਰੱਖਣਾ ਹੁੰਦਾ, ਇਹ ਮੋਢੀ ਦੀ ਜ਼ਿੰਮੇਵਾਰੀ ਹੁੰਦੀ ਹੈ। ਤੁਹਾਨੂੰ ਲੱਗਦਾ ਕਿ congress ਦੇ ਲਈ ਇਨਡਿਸਪਲਿਨ ਵੀ ਇੱਕ ਵੱਡਾ ਚੈਲੰਜ ਹੁੰਦਾ? ਇਹਦਾ ਖਾਮਿਆਜਾ ਤੁਸੀਂ 2022 ਇਲੈਕਸ਼ਨਸ ਦੇ ਵਿੱਚ ਵੀ ਦੇਖਿਆ, ਬਹੁਤ ਸਾਰੇ ਤੁਹਾਡੇ ਵੱਡੇ ਲੀਡਰ ਜਿਹੜੇ ਨੇ ਉਹ ਪਾਰਟੀ ਲਾਈਨ ਤੋਂ ਬਾਹਰ ਜਾ ਕੇ ਉਹਨਾਂ ਨੇ ਬਹੁਤ ਸਾਰੀਆਂ ਸਟੇਟਮੈਂਟਸ ਦਿੱਤੀਆਂ। ਹੁਣ Navjot Sidhu ਵਰਗੇ ਲੀਡਰ ਜਿਹੜੇ ਵੱਖਰੀਆਂ ਰੈਲੀਆਂ ਵੀ ਕਰਦੇ ਨੇ, ਪ੍ਰਤਾਪ ਬਾਜਵਾ ਉਹਨੂੰ ਕਹਿੰਦੇ ਕਿ ਇਹਨਾਂ ਦੀ ਇਹਨਾਂ ਗੱਲਾਂ ਕਰਕੇ ਅਸੀਂ 78 ਤੋਂ 18 ਤੇ ਆ ਗਏ। ਇਸ ਤਰ੍ਹਾਂ ਦੀ ਸੁਖਜਿੰਦਰ ਰੰਧਾਵਾ ਕਹਿੰਦੇ ਕਿ Navjot Sidhu ਨੂੰ ਹਟਾਉਣਾ ਚਾਹੀਦਾ, ਕੁਲਬੀਰ ਸਿੰਘ ਜੀਰਾ ਕਹਿੰਦੇ ਪਾਰਟੀ ਚੋਂ ਕੱਢਣਾ ਚਾਹੀਦਾ ਹੈਗਾ। ਐਜ਼ ਏ ਪ੍ਰਧਾਨ ਤੁਸੀਂ ਕੀ ਆਬਜ਼ਰਵ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਹੈਗਾ ਕੀ ਹੋਣਾ ਚਾਹੀਦਾ, ਕੀ ਇਹ ਇਨਡਿਸਪਲਿਨ ਹੈਗਾ?
100% ਇਨਡਿਸਪਲਿਨ। ਕੋਈ ਇੱਕ ਅੱਧੇ ਬੰਦੇ ਨੂੰ ਆਦਤ ਹੁੰਦੀ ਹੈ, ਉਹ ਆਦਤ ਤੋਂ ਮਜਬੂਰ ਹੁੰਦੇ ਨੇ। ਬਟ ਹਾਈ ਕਮਾਂਡ ਨੇ, Rahul Gandhi ਜੀ ਨੇ ਇਸ ਵਾਰੀ ਡਿਸਪਲਿਨ ਦੇ ਬਾਰੇ ਔਰ ਖਰਗੇ ਸਾਹਿਬ ਨੇ ਕਹਿਤਾ ਕਿ ਜਿਹੜਾ ਵਿਅਕਤੀ, ਅੱਜ ਇਹ ਗੱਲ ਧਿਆਨ ਨਾਲ ਸੁਣ ਲਓ, ਇਨਡਿਸਪਲਿਨ ਕ੍ਰੀਏਟ ਕਰੇਗਾ, ਉਹਨੂੰ ਮਿਊਜ਼ਿਕ ਫੇਸ ਕਰਨਾ ਪਏਗਾ। ਯਾਨੀ ਕਿ ਉਹ ਪੱਕਾ ਗਰੰਟੀ ਨਾ ਲਏ ਕੋਈ congress ਪਾਰਟੀ ਦੇ ਵਿੱਚ ਰਹੇਗਾ, ਉਹਨੂੰ ਕੱਢਿਆ ਵੀ ਜਾ ਸਕਦਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਕੋਈ ਕਿਸੇ ਵਿਅਕਤੀ ਵਿਸ਼ੇਸ਼ ਨੇ ਇਨਡਿਸਪਲਿਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਉਹਦਾ ਖਮਿਆਜਾ ਉਸ ਵਿਅਕਤੀ ਨੂੰ ਭੁਗਤਣਾ ਪਏਗਾ। ਤੁਸੀਂ ਦੇਖ ਲਿਓ, ਜੋ ਤੁਹਾਡੇ ਸਾਹਮਣੇ ਆ ਜਾਣਾ।
ਜਿਸ ਤਰ੍ਹਾਂ ਦੇ ਨਾਲ ਨਵਜੋਤ ਸਿੰਘ ਸਿੱਧੂ ਲਾਈਵ ਕਰਦੇ ਨੇ, ਇੱਕ ਜਿੱਤੇਗਾ ਪੰਜਾਬ, ਜਾਂ ਉਹ ਇਹ ਗੱਲ ਕਰਦੇ ਨੇ ਕਿ ਪੰਜਾਬ ਆਪਣਾ ਧਰਤੀ ਪੁੱਤਰ ਚੁਣੇਗਾ, ਉਹ ਧਰਤੀ ਪੁੱਤਰ ਕਾਂਗਰਸੀ ਹੋਏਗਾ, ਗੈਰ ਕਾਂਗਰਸੀ ਹੋਏਗਾ, ਇਹ ਨਹੀਂ ਪਤਾ। ਇਹਨੂੰ ਰਾਜਾ ਵੜਿੰਗ ਕਿਵੇਂ ਦੇਖ ਰਹੇ ਨੇ ਬਤੌਰ ਪ੍ਰਧਾਨ? ਉਹ ਧਰਤੀ ਪੁੱਤਰ ਕਿਹੜਾ ਹੋਣਾ ਚਾਹੀਦਾ?
ਮੈਂ ਕੋਈ ਨਵਜੋਤ ਸਿੰਘ ਸਿੱਧੂ ਤੇ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ। ਹਰ ਬੰਦੇ ਦੇ ਆਪਣੇ ਆਪਣੇ ਖਿਆਲਾਤ ਨੇ, ਕੀ ਸੋਚਦੇ ਆ ਨਵਜੋਤ ਸਿੰਘ ਸਿੱਧੂ ਜਾਂ ਕੀ ਕਹਿੰਦੇ ਨੇ, ਮੇਰੇ ਵਾਸਤੇ ਕੋਈ ਇਸ ਗੱਲ ਨੂੰ ਮੈਂ ਉਹਨੂੰ ਕੋਈ ਬਹੁਤੀ ਮਹੱਤਤਾ ਨਹੀਂ ਦਿੰਦੇ ਕਿ ਉਹ ਕੀ ਸੋਚਦੇ ਨੇ।
ਨਹੀਂ, ਇਹ ਸਵਾਲ ਤੁਹਾਡਾ ਕਿਉਂਕਿ ਬਤੌਰ ਪ੍ਰਧਾਨ।
ਪੀਸੀਸੀ ਬਤੌਰ ਨਹੀਂ, congress ਪਾਰਟੀ ਦਾ ਪ੍ਰਧਾਨ, ਮੈਂ ਸਮਝਦਾ ਕਿ ਉਹ ਆਪਦੀ ਕੋਈ ਨਿੱਜੀ ਗੱਲ ਕਰ ਰਹੇ ਆ, ਮੈਨੂੰ ਪਤਾ ਨਹੀਂ ਇਸ ਬਾਰੇ।
ਧਰਤੀ ਪੁੱਤਰ ਤੁਹਾਨੂੰ ਕੌਣ ਲੱਗਦਾ?
ਦੇਖੋ, ਧਰਤੀ ਪੁੱਤਰ ਜਿਹੜੇ ਧਰਤੀ ਤੇ ਰਹਿੰਦੇ, ਉਹ ਸਾਰੇ ਧਰਤੀ ਪੁੱਤਰ ਹੈ। ਕਈ ਵਾਰੀ ਜ਼ਿੰਦਗੀ 'ਚ ਹਰ ਬੰਦੇ ਨੂੰ ਵਹਿਮ ਹੋ ਜਾਂਦਾ ਕਿ ਮੈਂ ਧਰਤੀ ਪੁੱਤਰ, ਮੈਂ ਕਹਾਂ ਮੈਂ ਹੀ ਇਹ ਸਭ ਕੁਝ, ਪਮਿਲ ਨਹੀਂ ਹੈ। ਹਰ ਵਿਅਕਤੀ ਇਸ ਧਰਤੀ ਤੇ ਪੈਦਾ ਹੋਇਆ, ਉਹ ਹਰੇਕ ਹੀ ਧਰਤੀ ਪੁੱਤਰ ਹੈ। ਸੋ ਠੀਕ ਹੈ, ਜੇ ਕੋਈ ਬੰਦਾ ਆਪਣੇ ਆਪ ਨੂੰ ਕਿਸੇ ਨੂੰ ਵੀ, ਮੈਂ ਆਮ ਸੌਰੀ, ਮੈਂ ਅਗੇਨ ਮੈਂ ਸਿੱਧੂ ਸਾਹਿਬ ਬਾਰੇ ਕੁਝ ਨਹੀਂ ਕਹਿ ਰਿਹਾ ਇਸ ਬਾਰੇ, ਪਰ ਮੈਂ ਕਹਿੰਦਾ ਕਿ ਹਰ ਬੰਦਾ ਆਪਦੇ ਆਪ ਨੂੰ ਮਹਿਸੂਸ ਕਰਦਾ ਕਿ ਮੈਨੂੰ ਕੋਈ ਇਤਰਾਜ਼ ਨਹੀਂ ਹੈ। If somebody feels ਕਿ ਮੈਂ ਧਰਤੀ ਪੁੱਤਰ ਹਾਂ ਜਾਂ ਨਹੀਂ ਹੈ, ਮੈਨੂੰ ਕੀ ਇਤਰਾਜ਼ ਹੈ?
ਪਰ ਮੈਂ ਇਹ ਜ਼ਰੂਰ ਕਹਾਂਗਾ, ਹਰ ਵਿਅਕਤੀ ਡਿਸਪਲਿਨ ਚ ਰਹੇ ਪਲੀਜ਼। ਜਿਹੜਾ ਬੰਦਾ congress ਪਾਰਟੀ ਦੇ ਵਿੱਚ ਹੈ, ਚਾਹੇ ਛੋਟਾ ਲੀਡਰ ਹੈ, ਚਾਹੇ ਵੱਡਾ ਲੀਡਰ ਹੈ, ਉਹਨੂੰ ਆਪਣੇ ਨਿੱਜੀ ਜਿਹੜੇ ਵਿਚਾਰ ਹੈ, ਕਿਰਪਾ ਕਰਕੇ ਆਈਦਰ ਪਾਰਟੀ ਨੂੰ ਛੱਡ ਕੇ ਆਪਣੇ ਨਿੱਜੀ ਵਿਚਾਰ ਦੱਸੋ। ਪਾਰਟੀ 'ਚ ਰਹਿਣਾ ਤਾਂ ਪਾਰਟੀ ਫੋਰਮ ਤੇ ਆਪਣੇ ਵਿਚਾਰ ਰੱਖੋ, ਨਾ ਕਿ ਟਵਿੱਟਰ ਤੇ, ਫੇਸਬੁੱਕ ਤੇ ਤੇ ਮੀਡੀਆ ਦੇ ਸਾਹਮਣੇ। ਮੈਂ ਦੁਬਾਰਾ ਵਾਰ-ਵਾਰ ਫੇਰ ਕਹਿ ਰਿਹਾ, ਕਿਉਂਕਿ ਇਹੀ ਸੰਦੇਸ਼ Rahul Gandhi ਤੇ ਖਰਗੇ ਸਾਹਿਬ ਨੇ ਦਿੱਤਾ।
ਸਰਕਾਰ ਦੇ ਖਿਲਾਫ ਤੁਸੀਂ ਲਾਅ ਐਂਡ ਆਰਡਰ ਨੂੰ ਲੈ ਕੇ ਵੱਖ-ਵੱਖ ਜਗ੍ਹਾ ਤੇ ਧਰਨੇ ਲਾ ਰਹੇ ਹੈਗੇ ਹੋ, ਜਗਰਾਉਂ ਵੀ ਹੁਣੇ ਹਾਲ ਦੀ ਘੜੀ ਲਾਇਆ ਹੈਗਾ। ਇੰਡੀਪੈਂਡੈਂਟ ਜੇ ਤੁਸੀਂ ਲੜਦੇ ਹੋ, ਹਾਲਾਂਕਿ ਸਥਿਤੀ ਤੁਸੀਂ ਵੀ ਕਹਿ ਰਹੇ ਹੋ ਹਜੇ ਕਿੱਧਰ ਨੂੰ ਨਹੀਂ ਜਾਂਦੀ, Raja ਵੜਿੰਗ ਦੀ ਨਜ਼ਰ ਦੇ ਵਿੱਚ ਕਿਹੜੇ ਤੁਸੀਂ ਪੰਜ ਮੁੱਦੇ ਐਸੇ ਬਣਾਉਣੇ ਚਾਹੋਗੇ ਜਿਹਨੂੰ ਤੁਸੀਂ ਕਹਿੰਦੇ ਹੋ ਵੀ ਇਹ ਇਲੈਕਸ਼ਨ ਨੈਰੇਟਿਵ ਹੋਣਗੇ congress ਜੇ ਇੰਡੀਪੈਂਡੈਂਟ ਜਾਂਦੀ ਹੈ? ਤੇ
ਦੇਖੋ ਜੀ, ਮੈਨੂੰ ਲੱਗਦਾ ਪੰਜ ਮੁੱਦੇ ਨਹੀਂ ਹੈ, 50 ਮੁੱਦੇ ਹੈ ਪੰਜਾਬ ਦੇ ਕੋਲੇ।
ਜੇ ਤੁਸੀਂ ਪੰਜ ਚੁਣ ਲਓ ਜਿਨ੍ਹਾਂ ਤੋਂ ਖੜਾ ਕਰਨਾ ਚਾਹੋ ਚੋਣ ਜਿਸ ਤੇ।
ਤੁਸੀਂ ਦੇਖੋ ਦੇਖੋ ਦੇਖੋ, ਅੱਜ ਲਾਅ ਐਂਡ ਆਰਡਰ ਦੀ ਇਹ ਸਥਿਤੀ ਹੋ ਗਈ ਹੈ ਕਿ ਪੰਜਾਬ ਦਾ ਕੋਈ ਵਿਅਕਤੀ ਸੇਫ ਮਹਿਸੂਸ ਨਹੀਂ ਕਰ ਰਿਹਾ। ਲੋਕ ਡਰ ਰਹੇ ਨੇ, ਅਮਰੀਕਾ ਕੈਨੇਡਾ ਤੋਂ ਰਹਿੰਦੇ ਲੋਕ ਮਹਿਸੂਸ ਕਰ ਰਹੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਕਿੱਦਾਂ ਆਵਾਂਗੇ, ਕੋਈ ਸਾਡੇ ਕੋਈ ਗੋਲੀ ਨਾ ਮਾਰ ਜੇ। ਲੋਕਾਂ ਨੂੰ ਦਿਨ ਦਿਹਾੜੇ ਕਾਲਸ ਆ ਰਹੀਆਂ ਨੇ, ਟੈਲੀਫੋਨ ਕਾਲਸ ਵੀ, ਆ ਬਈ ਸਾਨੂੰ ਪੈਸੇ ਦੇ ਕੇ ਜਾਓ, ਔਰ ਇਹ ਬਹੁਤ ਮਾੜੇ ਹਾਲਾਤ।